ਮੈਂ ਬੇਨਤੀ ਕਰੂੰਗਾ ਸੁਰੇਸ਼ ਨੰਦਗੜੀਆ ਜੀ ਕਿ ਦੋ ਸ਼ਬਦ ਜੋ ਪਹਿਲਗਾਮ ਦੇ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ, ਉਹਦੇ ਸੰਬੰਧ 'ਚ ਸ਼ਹਿਰ ਵਾਸੀਆਂ ਨਾਲ ਜ਼ਿਕਰ ਕਰਨਗੇ। ਮੈਂ ਫੇਰ ਕਹਿਣਾ ਕਿ ਕਿਸੇ ਵੀ ਤਰ੍ਹਾਂ ਦੇ ਭੜਕਾਹਟ ਜਾਂ ਕਿਸੇ ਕਮਿਊਨਿਟੀ ਦੇ ਖਿਲਾਫ ਪਲੀਜ਼ ਸ਼ਬਦ ਵਰਤਣ ਤੋਂ ਗੁਰੇਜ਼ ਕੀਤਾ ਜਾਵੇ। ਧੰਨਵਾਦ ਜੀ। ਸੁਰੇਸ਼ ਨੰਦਗੜੀਆ ਜੀ।
ਜਿੰਨੇ ਸਾਡੇ ਭੈਣ ਭਰਾ ਗੁਰਦੁਆਰਾ ਚੌਂਕ ਦੇ ਵਿੱਚ ਫ੍ਰੀ ਖੜੇ ਆ, ਉਹਨਾਂ ਸਾਰਿਆਂ ਨੂੰ ਪੁਰਜੋਰ ਬੇਨਤੀ ਆ ਵੀ ਦਰਸ਼ਕ ਨਾ ਬਣੋ, ਕਿਰਪਾ ਕਰਕੇ ਸਾਡੇ ਨਾਲ ਚੱਲੋ, ਸਾਂਝਾ ਮੁੱਦਾ ਹੈ। ਜਿੰਨੇ ਜ਼ਿਆਦਾ ਲੋਕ ਹੋਣਗੇ, ਉਹਨਾਂ ਸਰਕਾਰਾਂ ਤੇ ਪ੍ਰੈਸ਼ਰ ਬਣੂਗਾ। ਅੱਤਵਾਦ ਤੋਂ ਕੋਈ ਇੱਕ ਬੰਦਾ ਦੁਖੀ ਨਹੀਂ ਹੈ, ਸਾਰੀ ਦੁਨੀਆ ਦੁਖੀ ਹੈ। ਅੱਜ ਜੋ ਕਿਸੇ ਦਾ ਕੁਛ ਹੋਇਆ, ਉਹ ਵੀ ਕਿਸੇ ਦੇ ਭੈਣ ਭਰਾ ਸੀ। ਇਸ ਕਰਕੇ ਬੇਨਤੀ ਹੈ ਕਿ ਜਰੂਰ ਸਾਡੇ ਨਾਲ ਆਓ, ਨਾਲ ਚੱਲੋ, ਬੱਸ ਸਟੈਂਡ ਤੋਂ ਮੁੜ ਕੇ ਆਵਾਂਗੇ।
ਇੱਧਰ ਹੋ ਜਾ, ਉੱਧਰ ਹੋ ਜਾ, ਮੜ ਜਾ, ਟੇਢੀ ਜਾ ਰਹੀ ਹੈ। ਹੋ ਜਾ, ਹੋ ਜਾ ਉੱਧਰ।
ਸੁਰੇਸ਼ ਕੁਮਾਰ ਨੰਦਗੜੀਆ ਜੀ।
ਦੁਨੀਆ ਦਾ ਸਮੁੱਚਾ ਅੱਤਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਬਹੁਤ ਹੀ ਸਤਿਕਾਰਯੋਗ ਸਾਰੇ ਸ਼ਹਿਰ ਨਿਵਾਸੀ, ਬਹੁਤ ਹੀ ਮੰਦਭਾਗੀ ਘਟਨਾ ਜੋ ਪਹਿਲਗਾਮ ਦੇ ਵਿੱਚ ਹੋਈ ਹੈ, ਮੈਂ ਉਹਦੀ ਪੂਰੀ ਨਿੰਦਾ ਕਰਦਾ ਸਾਰੇ ਸ਼ਹਿਰ ਮਾਨਸਾ ਵੱਲੋਂ। ਜੋ ਵੀ ਉਹਨਾਂ ਨੇ ਇਹ ਜੋ ਅੱਤਵਾਦੀ ਹੈ, ਉਹਨਾਂ ਦਾ ਕੋਈ ਧਰਮ ਨਹੀਂ, ਕੋਈ ਉਹਨਾਂ ਦੀ ਜਾਤ ਨਹੀਂ। ਉਹਨਾਂ ਨੇ ਉਹਨਾਂ ਦਾ ਕੰਮ ਹੈ ਅੱਤਵਾਦ ਪੈਦਾ ਕਰਨਾ। ਉਹਨਾਂ ਦਾ ਜਿਹੜੇ ਬੰਦੇ ਮਾਰੇ ਗਏ ਨੇ, ਉਹਨਾਂ ਦਾ ਨਾਂ ਪੁੱਛ ਪੁੱਛ ਕੇ ਮਾਰੇ ਗਏ ਨੇ। ਕੋਈ
ਸਾਡੀ ਅੱਜ All India Anti Terrorist Anti Crime ਦੀ ਟੀਮ, ਸ਼ਿਵ ਸੈਨਾ ਸ਼ਿੰਦੇ ਗਰੁੱਪ ਦੀ ਟੀਮ, ਅਗਰਵਾਲ ਸਮਾਜ ਸਭਾ ਦੀ ਟੀਮ, ਸਾਰੀ ਅੱਜ ਇੱਥੇ ਇਕੱਤਰ ਹੋ ਕੇ ਵਾਇਸ ਆਫ ਮਾਨਸਾ ਦੇ ਨਾਲ ਅਸੀਂ ਇੱਕ ਸਾਂਝੀ ਸ਼ਾਂਤ ਮਾਰਚ ਜਿਹੜਾ ਕੱਢਿਆ ਹੈਗਾ। ਸਾਡਾ ਜਿਹੜਾ ਇਹ ਮਾਰਚ ਕੱਢਣ ਦਾ ਮੋਟਿਵ ਹੈ, ਉਹ ਸਿਰਫ ਇਹ ਹੈ ਵੀ ਭਾਰਤ ਸਰਕਾਰ ਨੂੰ ਅਸੀਂ ਹੈ ਜਾਗਰੂਕ ਕਰਨਾ ਹੈ ਵੀ ਭਾਰਤ ਸਰਕਾਰ, ਤੁਸੀਂ ਮੋਦੀ ਸਾਹਿਬ, ਜਿੰਨੇ ਵੀ ਆਤੰਕਵਾਦੀ ਨੇ ਪੰਜਾਬ ਦੇ ਵਿੱਚ, ਜਿੰਨੇ ਵੀ ਆਤੰਕਵਾਦੀ ਨੇ ਪੂਰੇ ਭਾਰਤ ਦੇ ਵਿੱਚ, ਉਹਨਾਂ ਦਾ ਬੁਰੀ ਤਰੀਕੇ ਨਾਲ ਖਾਤਮਾ ਕਰੋ, ਉਹਨਾਂ ਨੂੰ ਭਾਰਤ ਦੇ ਵਿੱਚੋਂ ਕੱਢ ਕੇ ਬਾਹਰ ਮਾਰੋ, ਗੋਲੀਆਂ ਨਾਲ ਉਹਨਾਂ ਨੂੰ ਭੁੰਨ ਦਿਓ। ਪਾਕਿਸਤਾਨ ਦੀਆਂ ਜਿਹੜੀਆਂ ਘਿਨਾਉਣੀਆਂ ਹਰਕਤਾਂ ਨੇ, ਉਹਨਾਂ ਤੋਂ ਬਾਜ਼ ਨਹੀਂ ਆ ਰਿਹਾ। ਪਾਕਿਸਤਾਨ ਬਾਰ-ਬਾਰ ਇੰਡੀਆ ਦੇ ਵਿੱਚ ਦਖਲਅੰਦਾਜ਼ੀ ਕਰਕੇ ਬਾਰ-ਬਾਰ ਐਦਾਂ ਦੇ ਜਿਹੜੇ ਘਟਨਾਕ੍ਰਮ ਹੈ ਕਰ ਰਿਹਾ ਹੈ, ਜਿਸ ਨਾਲ ਪੂਰਾ ਭਾਰਤ ਹੈ, ਪੂਰਾ ਹਿੰਦੁਸਤਾਨ ਹੈ ਸਾਡਾ, ਉਹ ਆਕਰੋਸ਼ ਦੇ ਵਿੱਚ ਹੈ। ਅਸੀਂ ਭਾਰਤ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਦੋਸ਼ੀਆਂ ਦੀ ਭਾਲ ਕਰਕੇ ਜਲਦੀ ਤੋਂ ਜਲਦੀ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ, ਗੋਲੀਆਂ ਨਾਲ ਇਹਨਾਂ ਨੂੰ ਭੁੰਨਿਆ ਜਾਵੇ ਅਤੇ ਪਾਕਿਸਤਾਨ ਅਗਰ ਫੇਰ ਵੀ ਬਾਜ਼ ਨਾ ਆਇਆ ਤਾਂ ਪੂਰੇ ਨਕਸ਼ੇ ਦੇ ਵਿੱਚੋਂ ਇਹਦਾ ਜਿਹੜਾ ਨਾਮੋ ਨਿਸ਼ਾਨ ਹੈ ਖਤਮ ਕਰ ਦਿੱਤਾ ਜਾਵੇ। ਇੰਨਾ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ।
ਦੇ ਇਸ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ, ਜਿਹੜਾ ਇਹ ਐਡਾ ਵੱਡਾ ਹਮਲਾ ਹੋਇਆ ਹੈ?
ਅਸਲ 'ਚ ਗੱਲ ਅਸਲ 'ਚ ਗੱਲ ਇਹ ਹੈ ਕਿ ਹਿੰਦੁਸਤਾਨ ਦੀਆਂ ਏਜੰਸੀਆਂ ਜਿਹੜੀਆਂ ਏਜੰਸੀਆਂ ਉਹ ਭਾਈਚਾਰਕ ਏਕਤਾ ਕਾਇਮ ਨਹੀਂ ਰਹਿਣ ਰਹਿਣ ਦੇਣਾ ਚਾਹੁੰਦੀਆਂ। ਇਸੇ ਕਰਕੇ ਗਾਹੇ ਬਗਾਹੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅਸੀਂ ਜਿਹੜੀ ਸ਼ਾਂਤੀ ਕਹਿੰਦੇ ਜੰਮੂ ਕਸ਼ਮੀਰ 'ਚ ਹੋ ਗਈ, ਉਹਨੂੰ ਦਿਖਾਉਣਾ ਚਾਹੁੰਦਾ ਕਿ ਸ਼ਾਂਤੀ ਨਹੀਂ ਹੋਈ। ਅਸੀਂ ਨਲਾਇਕੀ ਸਰਕਾਰ ਦੀ ਹੈ। ਕਿਸੇ ਦੋ ਤਿੰਨ ਹਜ਼ਾਰ ਬੰਦਾ ਸੈਲਾਨੀ ਟੂਰ ਵਾਸਤੇ ਗਿਆ ਹੋਵੇ, ਉੱਥੇ ਉਹਨਾਂ ਦੀ ਸਿਕਿਉਰਿਟੀ ਇੱਕ ਵੀ ਨੌਜਵਾਨ ਹਾਜ਼ਰ ਨਹੀਂ ਸੀ ਤੇ ਉਹਨਾਂ ਨੇ ਚੁਣ ਚੁਣ ਕੇ ਇੱਕ ਫਿਰਕੇ ਦੇ ਲੋਕ ਨਹੀਂ ਮਾਰੇ, ਉਹਨਾਂ ਨੇ ਜਿੱਥੇ ਹਿੰਦੂ ਮਾਰੇ ਉੱਥੇ ਮੁਸਲਮਾਨ ਵੀ ਮਾਰੇ। ਇਹ ਗੱਲ ਸੱਚਾਈ ਹੈ। ਇਸ ਕਰਕੇ ਸਮੁੱਚੇ ਜਿਹੜਾ ਅੱਤਵਾਦ ਹੈ ਜਿਹੜਾ ਜਿਹੜਾ ਕਿ ਲੋਕਾਂ ਨੂੰ ਆਪਸ ਵਿੱਚ ਲੜਾਉਂਦਾ ਹੈ, ਹਿੰਦੁਸਤਾਨ ਦੀਆਂ ਏਜੰਸੀਆਂ ਜਿਹੜੀਆਂ ਜਿਹੜੀਆਂ ਜਿਹੇ ਕਾਰੇ ਕਰਦੀਆਂ ਨੇ, ਉਹਨਾਂ ਦੇ ਅਸੀਂ ਸਖਤ ਖਿਲਾਫ ਹਾਂ ਤੇ ਸਮੁੱਚੇ ਅੱਤਵਾਦ ਨੂੰ ਖਤਮ ਕਰਨ ਲਈ ਸਰਕਾਰ ਨੂੰ ਗੁਜ਼ਾਰਿਸ਼ ਕਰਦੇ ਹਾਂ, ਕਿਉਂਕਿ ਜੇ ਸਰਕਾਰ ਗੰਭੀਰ ਉੱਥੋਂ ਉੱਥੋਂ ਚੱਲ ਕੇ ਮੋਦੀ ਭੱਜ ਕੇ ਬਾਹਰਲੇ ਦੇਸ਼ ਚੋਂ ਇੱਥੇ ਆ ਗਿਆ। ਤੂੰ ਪਹਿਲਾਂ ਬੰਦਾ ਤੂੰ ਐਂ ਦੇਖਦਾ ਵੀ ਇਹ ਜਿਹੜੇ ਇੰਨੇ ਬੰਦੇ ਆਏ ਹੋਏ ਸੈਲਾਨੀ, ਕਿਸੇ ਨੇ ਨਵਾਂ ਵਿਆਹ ਕਰਾਇਆ ਚਾਰ ਦਿਨ ਪਹਿਲਾਂ, ਉਹ ਕੁੜੀ ਵਿਚਾਰੀ ਪਿੱਟਦੀ ਮਰ ਗਈ ਓਏ, ਕਹਿੰਦੀ ਤੁਸੀਂ ਇਹਨੂੰ ਨਾ ਮਾਰੋ, ਨਾ ਮਾਰੋ। ਚਾਰ ਦਿਨ ਪਹਿਲਾਂ ਉਹ ਲੜਕੀ ਦਾ ਵਿਆਹ ਹੋਇਆ ਸੀ। ਜਦੋਂ ਲੜਕੀ ਮਾਰਤੀ, ਮੁੰਡਾ ਮਾਰਤਾ, ਉਹ ਕਹਿੰਦੀ ਫਿਰ ਮੇਰੇ ਗੋਲੀ ਮਾਰੋ, ਕਹਿੰਦਾ ਤੂੰ ਤਾਂ ਜਾ ਕੇ ਮੋਦੀ ਨੂੰ ਮਿਲ। ਯਾਨੀ ਇੰਨਾ ਮਤਲਬ ਹੁਣ ਮਾਹੌਲ ਖਰਾਬ ਸੀ ਉੱਥੇ। ਤੇ ਇਹ ਗੱਲ ਬਿਲਕੁਲ ਗਲਤ ਹੈ। ਮੈਂ ਕਹਿਣਾ ਕਿ ਇਕੱਲੇ ਹਿੰਦੂ ਮਾਰੇ ਨੇ, ਮੁਸਲਮਾਨ ਵੀ ਮਾਰੇ ਨੇ। ਉਹਨਾਂ ਦਾ ਮਕਸਦ ਦਹਿਸ਼ਤ ਫੈਲਾਉਣਾ ਹੈ। ਇਸ ਕਰਕੇ ਅਸੀਂ ਅੱਜ ਇਸ ਦੇ ਇਸ ਸਟੇਜ ਤੋਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਰਕਾਰ ਨੂੰ ਆਪਦੀ ਐਸੋਸੀਏਸ਼ਨ ਛੱਡ ਕੇ ਜਿਹੜੇ ਜਿਹੇ ਮਾਹੌਲ ਨੇ ਜੋ ਕ੍ਰੀਏਟ ਕੀਤਾ ਜਾ ਰਿਹਾ ਹੈ, ਉਹ ਤੇ ਕੰਟਰੋਲ ਕਰੇ। ਸਰਕਾਰ ਨੂੰ ਕੰਟਰੋਲ ਕਰਨਾ ਬਣਦਾ ਹੈ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਮੋਦੀ ਸਾਹਿਬ, ਅਮਿਤ ਸ਼ਾਹ ਕਹਿੰਦੇ ਬੜਾ ਵੱਡਾ ਬਦਮਾਸ਼ ਹੈ ਇਹ, ਪਤਾ ਨਹੀਂ ਕੀ ਕੁਝ ਕਰ ਦੂ।
ਅੱਜ ਕੈਂਡਲ ਮਾਰਚ ਕੱਢਿਆ ਯਾਰ, ਕੀ ਕਹੋਗੇ?
ਬੜੇ ਨਾਲ ਦੱਸਿਆ ਜਾਂਦਾ ਕਿ ਕੱਲ ਕਸ਼ਮੀਰ ਦੇ ਵਿੱਚ ਜੋ ਬਹੁਤ ਹੀ ਮਾੜੀ ਘਟਨਾ ਵਾਪਰੀ ਆ, ਸੈਲਾਨੀਆਂ ਦੇ ਉੱਤੇ, ਬੇਦੋਸ਼ੇ ਸੈਲਾਨੀਆਂ ਤੇ ਕੁਛ ਅੱਤਵਾਦੀਆਂ ਨੇ ਹਮਲਾ ਕਰਕੇ ਸੈਂਤੀ ਦੇ ਕਰੀਬ ਲੋਕਾਂ ਨੂੰ ਮੌਤ ਦੇ ਘਾਟ ਉਤਾਰਿਆ। ਸੋ ਅੱਜ ਮਾਨਸਾ ਦੇ ਵਿੱਚ ਇਸ ਘਟਨਾ ਦੀ ਨਿੰਦਿਆ ਕਰਨ ਦੇ ਲਈ ਸਾਰੇ ਭਾਈਚਾਰਿਆਂ ਨੇ ਇਕੱਠੇ ਹੋ ਕੇ ਸ਼ਾਂਤੀ ਮਾਰਚ ਲਿਖਿਆ ਸੀ ਤੇ ਉਹ ਮੋਮਬੱਤੀ ਮਾਰਚ ਅਸੀਂ ਸ਼ਹਿਰ ਵਿੱਚ ਕੱਢ ਰਹੇ ਹਾਂ। ਤੇ ਸਾਡੇ ਮਾਨਸਾ ਦੇ ਲੋਕਾਂ ਨੇ ਜਦੋਂ ਪੰਜਾਬ ਦੇ ਵਿੱਚ ਵੀ ਅੱਤਵਾਦ ਰਿਹਾ, ਉਸ ਸਮੇਂ ਵੀ ਸ਼ਾਂਤੀ ਦਾ ਸਬੂਤ ਦਿੱਤਾ ਸੀ ਤੇ ਸਾਰੇ ਸਾਰੇ ਭਾਈ ਭਾਈਚਾਰੇ ਇਕੱਠੇ ਹੋ ਕੇ ਸ਼ਾਂਤੀ ਨਾਲ ਰਹੇ ਸੀ। ਅੱਜ ਵੀ ਉਸੇ ਘਟਨਾ ਨੂੰ ਦੇਖਦੇ ਹੋਏ ਹਿੰਦੂ, ਸਿੱਖ, ਮੁਸਲਮਾਨ ਸਾਰੇ ਭਾਈਚਾਰਾ ਇਕੱਠੇ ਹੋ ਕੇ ਉਹਨਾਂ ਨੇ ਸਬੂਤ ਦਿੱਤਾ ਵੀ ਅਸੀਂ ਸਾਰੇ ਇੱਕ ਹਾਂ ਤੇ ਇਹਨਾਂ ਅੱਤਵਾਦੀਆਂ ਦੀਆਂ ਚਾਲਾਂ ਨਹੀਂ ਚੱਲਣ ਦੇਵਾਂਗੇ।